ਪਿਪਲੀ ਦਾ ਪੱਤਾ ਤੋੜ ਕੇ, ਪਿਪਲੀ ਦਾ ਪੱਤਾ ਤੋੜ ਕੇ ਪਤੰਗ ਬਣਾਨੀ ਆਂ, ਪਤੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੇਰੇ ਸਿਰ ਤੇ ਟੋਕਰਾ ਫੁੱਲਾਂ ਦਾ, ਮੇਰੇ ਸਿਰ ਤੇ ਟੋਕਰਾ ਫੁੱਲਾਂ ਦਾ, ਮਾਲਣ ਬਣ ਜਾਨੀ ਆਂ, ਮਾਲਣ ਬਣ ਜਾਨੀ ਆਂ। ਮੈਂ ਬਹਿ ਸਤਿਗੁਰ ਦੇ ਬੂਹੇ ਬੂਹਾ ਖੜਕਾਨੀ ਆਂ। ਮੈਂ ਬਹਿ ਸਤਿਗੁਰ ਦੇ ਬੂਹੇ ਬੂਹਾ ਖੜਕਾਨੀ ਆਂ। ਫੁੱਲ ਲੈ ਲੋ ਸਤਿਗੁਰ ਮੇਰਿਆ, ਫੁੱਲ ਲੈ ਲੋ ਸਤਿਗੁਰ ਮੇਰਿਆ, ਮੈਂ ਹੋਕਾ ਲਾਨੀ ਆਂ, ਮੈਂ ਹੋਕਾ ਲਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਪਿਪਲੀ ਦਾ ਪੱਤਾ ਤੋੜ ਕੇ, ਪਿਪਲੀ ਦਾ ਪੱਤਾ ਤੋੜ ਪਤੰਗ ਬਣਾਨੀ ਆਂ, ਪਤੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੇਰੇ ਸਿਰ ਤੇ ਮਟਕਾ ਦੂਧ ਦਾ, ਮੇਰੇ ਸਿਰ ਤੇ ਮਟਕਾ ਦੂਧ ਦਾ, ਗੁਜਰੀ ਬਣ ਜਾਨੀ ਆਂ, ਗੁਜਰੀ ਬਣ ਜਾਨੀ ਆਂ। ਮੈਂ ਬਹਿ ਸਤਿਗੁਰ ਦੇ ਦਰ ਤੇ ਬੂਹਾ ਖੜਕਾਨੀ ਆਂ। ਮੈਂ ਬਹਿ ਸਤਿਗੁਰ ਦੇ ਦਰ ਤੇ ਬੂਹਾ ਖੜਕਾਨੀ ਆਂ। ਦੁੱਧ ਲੈ ਲੋ ਸਤਿਗੁਰ ਮੇਰਿਆ, ਦੁੱਧ ਲੈ ਲੋ ਸਤਿਗੁਰ ਮੇਰੇ, ਮੈਂ ਹੋਕਾ ਲਾਨੀ ਆਂ, ਮੈਂ ਹੋਕਾ ਲਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਪਿਪਲੀ ਦਾ ਪੱਤਾ ਤੋੜ ਕੇ, ਪਿਪਲੀ ਦਾ ਪੱਤਾ ਪਤੰਗ ਬਣਾਨੀ ਆਂ, ਪਤੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੇਰੇ ਸਿਰ ਤੇ ਟੋਕਰਾ ਫਲ ਦਾ, ਮੇਰੇ ਸਿਰ ਤੇ ਟੋਕਰਾ ਫਲ, ਮੈਂ ਹੋਕਾ ਲਾਨੀ ਆਂ, ਮੈਂ ਹੋਕਾ ਲਾਨੀ ਆਂ।
ਫਲ ਲੈ ਲੋ ਸਤਿਗੁਰ ਮੇਰਿਆ, ਮੈਂ ਵਾਜਾਂ ਦੇਨੀ ਆਂ। ਫਲ ਲੈ ਲੋ ਸਤਿਗੁਰ ਮੇਰਿਆ, ਮੈਂ ਵਾਜਾਂ ਦੇਨੀ ਆਂ। ਪਿਪਲੀ ਦਾ ਪੱਤਾ ਤੋੜ ਕੇ, ਪਿਪਲੀ ਦਾ ਪੱਤਾ ਤੋੜ ਕੇ ਪਤੰਗ ਬਣਾਨੀ ਆਂ, ਪਤੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਮੈਂ ਆਪਣੇ ਗੁਰਾਂ ਨੂੰ ਮਿਲਣੇ ਦਾ ਕੋਈ ਢੰਗ ਬਣਾਨੀ ਆਂ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਵਾਮੀ ਜਗਤ ਗਿਰ ਮਹਾਰਾਜ ਕੀ ਜੈ। ਸਵਾਮੀ ਦੀਪ ਗਿਰ ਮਹਾਰਾਜ ਕੀ ਜੈ। ਸਵਾਮੀ ਲਾਲ ਦਾਸ ਕਪਾਲ ਮੋਚਨ ਮਹਾਰਾਜ ਕੀ ਜੈ। ਜੈਕਾਰਾ ਕਾਂਸ਼ੀ ਵਾਲੇ ਦਾ, ਬੋਲ ਸਾਚੇ ਦਰਬਾਰ।